ਪਿੰਡ ਕਿਹੜਾ ਜੀ?
ਜੈਤੋ।
ਜੈਤੋ। ਤੇ ਪਤਾ ਨਹੀਂ ਲੱਗਿਆ ਜੀ ਤੁਹਾਨੂੰ ਮਗਰਲਾ ਚੁੰਨੀ?
ਹੁਣੇ ਦਵਾਈ ਲੈ ਕੇ ਨਿਕਲੇ ਆ।
ਅੱਛਾ ਜੀ।
ਕੋਈ ਨਹੀਂ, ਕੋਈ ਨਹੀਂ। ਬਾਈ ਪਰਲੇ ਪਾਸੇ ਆਈ ਜਾਂਦੇ ਸੀ ਜੀ ਤੇ ਮੁੰਡੇ ਦਾ ਮੋਟਰਸਾਈਕਲ ਅੱਗੇ ਲੰਘ ਗਿਆ।
ਅੱਛਾ ਜੀ।
ਪਿੱਛੇ ਹੀ ਵਿਚਾਰੀ ਡਿੱਗ
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿਲਵਾਂ, ਤੁਸੀਂ ਜੁੜੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਪਿੰਡ ਢਿਲਵਾਂ ਕਲਾਂ ਖੜੇ ਹਾਂ, ਜਿੱਥੇ ਇੱਕ ਹੁਣੇ-ਹੁਣੇ ਇੱਕ ਹਾਦਸਾ ਵਾਪਰਿਆ। ਇੱਕ ਮੋਟਰਸਾਈਕਲ ਤੇ ਸਵਾਰ ਇੱਕ ਲੜਕਾ ਤੇ ਉਸ ਦੀ ਮਾਤਾ ਜਾ ਰਹੇ ਸੀਗੇ ਜੈਤੋ ਤੋਂ, ਉਹਨਾਂ ਦਾ ਪਿੰਡ ਜਿਹੜਾ ਉਹ ਦੱਸਿਆ ਜਾ ਰਿਹਾ, ਤੇ ਮੋਟਰਸਾਈਕਲ ਦੇ ਮਗਰਲੀ ਸਾਈਡ ਉਹਨਾਂ ਦੀ ਜਿਹੜੀ ਚੁੰਨੀ ਅੜ ਗਈ ਆ, ਜਿਹਦੇ ਕਾਰਨ ਇੱਕ ਹਾਦਸਾ ਵਾਪਰ ਗਿਆ। ਜਿਹੜੀਆਂ ਅਸੀਂ ਤਸਵੀਰਾਂ ਤੁਹਾਨੂੰ ਨਾਲ-ਨਾਲ ਦਿਖਾਉਂਦੇ ਜਾਵਾਂਗੇ। ਸੋ ਆਓ ਆਪਾਂ ਦੇਖਦੇ ਹਾਂ ਕਿ ਕੀ ਹੋਇਆ, ਕਿੰਨੀ ਕੁ ਸੱਟ ਆ ਜਿਹੜੀ ਉਹਨਾਂ ਦੇ ਵੱਜੀ ਹੈਗੀ ਆ। ਮਾਤਾ, ਕਿੰਨੀ ਕੁ ਸੱਟ ਆ ਤੁਹਾਡੇ?
ਸਰਾਵਾਂ ਤੋਂ ਬਈ ਲੱਭੀ।
ਜ਼ਿਆਦਾ ਕਿ ਪਿੰਡ ਕਿਹੜਾ?
ਚੱਲਦੇ ਫਿਰ, ਆਇਓ।
ਪਿੰਡ ਕਿਹੜਾ ਜੀ?
ਜੈਤੋ।
ਜੈਤੋ। ਤੇ ਪਤਾ ਨਹੀਂ ਲੱਗਿਆ ਜੀ ਤੁਹਾਨੂੰ ਮਗਰਲਾ ਚੁੰਨੀ?
ਹੁਣੇ ਦਵਾਈ ਲੈ ਕੇ ਨਿਕਲੇ ਆ।
ਅੱਛਾ ਜੀ।
ਕੋਈ ਨਹੀਂ, ਕੋਈ ਨਹੀਂ ਬਾਈ।
ਆਪਣੇ ਪਿੰਡ ਵਾਲਾ ਕਿੱਧਰ ਗਿਆ ਮੋਟਰਸਾਈਕਲ ਉੱਥੇ ਲਵਾ।
ਨਹੀਂ ਨਹੀਂ।
ਸਹੀ ਗੱਲ।
ਮਾਤਾ, ਮਾੜਾ ਜਿਹਾ ਦੱਸੋਗੇ ਜਿਹੜਾ ਇਹ ਹਾਦਸਾ ਵਾਪਰਿਆ, ਤੁਸੀਂ ਦੇਖ ਰਹੇ ਸੀ ਉਦੋਂ, ਕੋਲੇ ਸੀਗੇ?
ਅਸੀਂ ਬਾਈ ਪਰਲੇ ਪਾਸੇ ਆਈ ਜਾਂਦੇ ਸੀ ਜੀ ਤੇ ਮੁੰਡੇ ਦਾ ਮੋਟਰਸਾਈਕਲ ਅੱਗੇ ਲੰਘ ਗਿਆ।
ਅੱਛਾ ਜੀ।
ਪਿੱਛੇ ਹੀ ਵਿਚਾਰੀ ਡਿੱਗ ਗਈ, ਅਸੀਂ ਤਾਂ ਫਿਰ ਰੌਲਾ ਪਾ ਕੇ।
ਅੱਛਾ, ਚੁੰਨੀ ਅੜ ਗਈ ਸੀ, ਮੋਟਰਸਾਈਕਲ ਅੱਗੇ ਲੰਘ ਗਿਆ ਤੇ ਉਹ ਮਾਤਾ ਇੱਥੇ ਡਿੱਗ ਪਏ।
ਹਾਂਜੀ।
ਫੇਰ ਉਹਨਾਂ ਨੂੰ ਕਿਵੇਂ ਤੁਸੀਂ ਰੌਲਾ ਰੂਲਾ ਪਾਇਆ?
ਰੌਲਾ ਰੂਲਾ ਪਾ ਕੇ ਬੰਦੇ ਇਕੱਠੇ ਹੋਏ ਤੇ ਫਿਰ ਪਤਾ ਲੱਗਾ ਜੀ ਮੁੰਡੇ ਨੂੰ ਵੀ ਵਿਚਾਰੇ ਨੂੰ, ਹੁਣ ਤਾਂ ਪਤਾ ਹੀ ਨਹੀਂ ਲੱਗਾ ਵੀ ਮੇਰੀ ਮਾਂ ਮਗਰ ਬੈਠੀ ਸੀ।
ਅੱਛਾ। ਮਤਲਬ ਤੇਜ਼ ਜਾ ਰਿਹਾ ਸੀ ਮੋਟਰਸਾਈਕਲ, ਹਨਾ ਜੀ? ਜਿਹੜੀ ਇਹ ਘਟਨਾ ਵਾਪਰੀ ਆ, ਹਾਦਸਾ ਵਾਪਰਿਆ, ਇਹਦੇ ਨਾਲ ਉਸ ਲੇਡੀਜ਼ ਦੀ, ਉਸ ਮਾਤਾ ਦੀ ਜਾਨ ਵੀ ਜਾ ਸਕਦੀ ਸੀ। ਅਸੀਂ ਕਈ ਵਾਰੀ ਬਹੁਤ ਅਣਗਹਿਲੀ ਕਰ ਜਾਂਦੇ ਆ ਤੇ ਆਪਣੇ ਜਿਹੜੀ ਚੁੰਨੀ ਹੁੰਦੀ ਹੈਗੀ ਤੇ ਉਹਦਾ ਅਸੀਂ ਕਈ ਵਾਰੀ ਮਾਤਾਵਾਂ, ਭੈਣਾਂ ਜੋ ਵੀ ਜਾਂਦੇ ਆ, ਰਾਹੀ ਜਾਂਦੇ ਹੈਗੇ ਮੋਟਰਸਾਈਕਲ ਤੇ, ਅਕਸਰ ਹੀ ਉਹਨਾਂ ਦੀਆਂ ਚੁੰਨੀਆਂ ਜਿਹੜੀਆਂ ਇਦਾਂ ਲਮਕਦੀਆਂ ਜਾਂਦੀਆਂ ਹੁੰਦੀਆਂ, ਕਈ ਵਾਰ ਅਸੀਂ ਦੇਖਦੇ ਹਾਂ, ਜਿਹਦੇ ਨਾਲ ਬਹੁਤ ਹੀ ਭਿਆਨਕ ਆ ਜਿਹੜਾ ਉਹ ਹਾਦਸਾ ਵਾਪਰ ਜਾਂਦਾ। ਸੋ ਇਸ ਹਾਦਸੇ ਤੋਂ ਜਿਹੜਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਜਿਹੜੀ ਬਚਤ ਆ ਜਿਹੜੀ ਉਹ ਹੋ ਗਈ ਹੈਗੀ। ਸੋ ਅਸੀਂ ਤੁਹਾਨੂੰ ਵੀ ਇਹੀ ਕਵਾਂਗੇ ਕਿ ਜਦੋਂ ਵੀ ਅਸੀਂ ਕਿਤੇ ਵੀ ਜਾਂਦੇ ਆ ਤਾਂ ਪਲੀਜ਼ ਆਪਣੀ ਜਿਹੜੀ ਚੁੰਨੀ ਦਾ ਜਿਹੜਾ ਖਿਆਲ ਆ, ਜਿਹੜਾ ਆਪਣੇ ਕੱਪੜਿਆਂ ਦਾ ਖਿਆਲ ਆ ਜਿਹੜਾ ਉਹ ਜ਼ਰੂਰ ਰੱਖਿਆ ਕਰੋ, ਤਾਂ ਕਿ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਹਾਦਸਾ ਜਿਹੜਾ ਉਹ ਹੋਣ ਤੋਂ ਜਿਹੜਾ ਬਚਾਅ ਹੋ ਜਾਵੇ। ਸੋ ਮੈਂ ਸੁਰਿੰਦਰ ਢਿਲਵਾਂ, ਤੁਸੀਂ ਜੁੜੇ ਹੋ Dhilwan Television ਦੇ ਨਾਲ। ਬਹੁਤ ਬਹੁਤ ਧੰਨਵਾਦ।